ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਵਿਚਾਰ ਕਰਾਂਗੇ ਪ੍ਰਾਈਵੇਟ ਸਕੂਲਾਂ ਵਾਲੇ ਕਿਵੇਂ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਮਿੱਟੀ ਘੱਟਾ ਪਾ ਰਹੇ ਨੇ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਕੁਝ ਦਿਨ ਇੱਕ ਵੀਡੀਓ ਚੱਲ ਰਹੀ ਹੈ ਬਹੁਤ ਹੀ ਤੇਜ਼ੀ ਨਾਲ, ਜਿੱਥੇ ਕਿ ਪ੍ਰਾਈਵੇਟ ਸਕੂਲ ਵੱਲੋਂ ਇੱਕ ਬੱਸ ਦੇ ਉੱਪਰ ਵਹੀਕਲ ਦਾ ਨੰਬਰ ਲਗਾਇਆ ਹੋਇਆ ਹੈ ਤੇ ਆਰਸੀ ਤੇ ਨੰਬਰ ਹੋਰ ਹੈ। ਜਿੱਥੇ ਕਿ ਤੁਸੀਂ ਜਾਣਦੇ ਹੋ ਕਿ 52 ਸੀਟਾਂ ਦੇ ਵਿੱਚ 80 ਬੱਚੇ ਉਹਨੇ ਬਿਠਾਏ ਹੋਏ ਸੀਗੇ, ਜੋ 52 ਸੀਟਰ ਬੱਸ ਹੁੰਦੀ ਹੈ ਤੇ ਇਸ ਦੇ ਉੱਪਰ ਇਹਨੇ 80 ਬੱਚੇ ਬਿਠਾ ਕੇ ਲੈ ਜਾ ਰਹੇ ਸੀਗੇ। ਤੇ ਵੀ ਹੋਰ ਵੀ ਇਸ ਤਰ੍ਹਾਂ ਦੇ ਕੁਝ ਸਕੂਲ ਨੇ ਜੋ ਕਿ ਬੱਚਿਆਂ ਦੇ ਪੇਰੈਂਟਸ ਦੇ ਨਾਲ ਧੱਕਾ ਕਰ ਰਹੇ ਨੇ ਤੇ ਪ੍ਰਸ਼ਾਸਨ ਜਾਂ ਸਰਕਾਰ, ਪੰਜਾਬ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਹੈ। ਤੁਸੀਂ ਸਭ ਜਾਣਦੇ ਹੋ ਕਿ ਅਗਰ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ ਹੈ ਤੇ ਪ੍ਰਸ਼ਾਸਨ ਜਾਂ ਆਪਣਾ ਪ੍ਰਾਈਵੇਟ ਸਕੂਲਾਂ ਵਾਲੇ ਪੱਲਾ ਝਾੜ ਦਿੰਦੇ ਹੈ ਕਿ ਸਾਡੀ ਗਲਤੀ ਨਹੀਂ, ਡਰਾਈਵਰ ਦੀ ਗਲਤੀ ਹੈ। ਪਰ ਜਿੱਥੇ ਕਿ ਇਹ ਜ਼ਿੰਮੇਵਾਰੀ ਪ੍ਰਾਈਵੇਟ ਸਕੂਲਾਂ ਵਾਲਿਆਂ ਦੀ ਬਣਦੀ ਹੈ ਕਿ ਬੱਚਿਆਂ ਨੂੰ ਸੇਫ ਲੈ ਕੇ ਆਉਣਾ ਤੇ ਸੇਫ ਲੈ ਕੇ ਜਾਣਾ। ਤੇ ਤੁਸੀਂ ਸਭ ਦੇਖਿਆ ਵੀ ਕਿਸ ਤਰ੍ਹਾਂ ਇੱਕ ਬੱਸ ਦੇ ਉੱਪਰ, ਪਤਾ ਨਹੀਂ ਕਿੰਨੀਆਂ ਬੱਸਾਂ ਉਹ ਸਕੂਲ ਦੀਆਂ ਹੋਣਗੀਆਂ ਜਿਸ ਸਕੂਲ ਦੇ ਉੱਪਰ ਵਹੀਕਲ ਦੇ ਨੰਬਰ ਲਗਾਏ ਹੋਏ ਹੈ। ਤੇ ਮੇਰਾ ਪ੍ਰਸ਼ਾਸਨ ਅੱਗੇ ਜਾਂ ਪੰਜਾਬ ਸਰਕਾਰ ਅੱਗੇ ਇਹੋ ਅਪੀਲ ਹੈ ਕਿ ਇਸ ਤਰ੍ਹਾਂ ਦੇ ਸਕੂਲ ਦੀ ਜੋ ਮਾਨਤਾ ਹੈ, ਉਹਨਾਂ ਨੂੰ ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ, ਤਾਂ ਕਿ ਅਗਾਂਹ ਤੋਂ ਕੋਈ ਪ੍ਰਾਈਵੇਟ ਸਕੂਲ ਵਾਲਾ ਇਸ ਤਰ੍ਹਾਂ ਦੀ ਘਿਨਾਉਣੀ ਘਟੀਆ ਹਰਕਤ ਨਾ ਕਰ ਸਕੇ, ਜੋ ਕਿ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ। ਤੇ ਮੇਰੀ ਇਹੋ ਸਭ ਨੂੰ ਅਪੀਲ ਹੈ ਕਿ ਆਪਣੇ ਆਪਣੇ ਬੱਚਿਆਂ ਦਾ ਤੁਸੀਂ ਖੁਦ ਖਿਆਲ ਰੱਖਣਾ। ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਤੁਹਾਡੇ ਬੱਚਿਆਂ ਨਾਲ ਨਹੀਂ, ਉਹਨਾਂ ਨੂੰ ਆਪਣੀਆਂ ਫੀਸਾਂ ਨਾਲ ਮਤਲਬ ਹੈ ਕਿ ਤੁਸੀਂ ਸਾਨੂੰ ਫੀਸਾਂ ਟਾਈਮ ਨਾਲ ਦੇ ਰਹੇ ਹੋ, ਸਾਡੇ ਕੋਲੋਂ ਕਿਤਾਬਾਂ ਟਾਈਮ ਨਾਲ ਲੈ ਰਹੇ ਹੋ, ਵਰਦੀਆਂ ਸਕੂਲ ਦੀਆਂ ਟਾਈਮ ਨਾਲ ਸਾਡੇ ਕੋਲ ਲੈ ਰਹੇ ਹੋ। ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਮਤਲਬ ਹੈ, ਨਾ ਕਿ ਤੁਹਾਡੇ ਬੱਚਿਆਂ ਨਾਲ, ਨਾ ਕਿ ਤੁਹਾਡੇ ਨਾਲ। ਤੁਸੀਂ ਪੈਸਾ ਉਹਨਾਂ ਨੂੰ ਕਿੱਥੋਂ ਦਿੰਦੇ ਹੋ, ਉਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਪੇਰੈਂਟਸ ਦੀ। ਤੇ ਆਪਣੇ ਆਪਣੇ ਬੱਚਿਆਂ ਦਾ ਤੁਸੀਂ ਖੁਦ ਖਿਆਲ ਰੱਖਣਾ।
ਪਹਿਲਾਂ ਤਾਂ ਤੁਹਾਡਾ ਆਪਣਾ ਫਰਜ਼ ਬਣਦਾ, ਜੋ ਬੱਚਿਆਂ ਦੇ ਪੇਰੈਂਟਸ ਆ, ਬੱਸ ਦੇ ਵਿੱਚ ਤੁਹਾਨੂੰ ਖੁਦ ਚੈੱਕ ਕਰਨਾ ਚਾਹੀਦਾ ਕਿ ਜੋ ਕੰਡਕਟਰ ਹੈ ਥੱਲੇ ਉਤਰ ਕੇ ਤੁਹਾਡੇ ਬੱਚੇ ਨੂੰ ਬੱਸੇ ਚਾੜ੍ਹਦਾ ਜਾਂ ਰੋਡ ਪਾਰ ਕਰਾਉਂਦਾ। ਉਹ ਜ਼ਿੰਮੇਵਾਰੀ ਪੇਰੈਂਟਸ ਦੀ ਵੀ ਬਣਦੀ ਹੈ ਕੰਡਕਟਰ ਤੇ ਖਿਆਲ ਰੱਖਣਾ, ਕੰਡਕਟਰ ਤੇ ਨਿਗਾਹ ਰੱਖਣੀ। ਜਿੱਥੇ ਕਿ ਕੁਝ ਕੰਡਕਟਰ ਇਹੋ ਜਿਹੇ ਹੈ ਕਿ ਬੱਸਾਂ ਦੇ ਵਿੱਚ ਹੀ ਰਹਿੰਦੇ ਨੇ, ਥੱਲੇ ਨਹੀਂ ਉਤਰਦੇ। ਤੇ ਮੈਂ ਉਸ ਸਕੂਲਾਂ ਵਾਲਿਆਂ ਨੂੰ ਵੀ ਇਹੋ ਅਪੀਲ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਕੰਡਕਟਰਾਂ ਨੂੰ ਵੀ ਬੱਸ ਤੋਂ ਬਾਹਰ ਉਤਰਨ ਲਈ ਬੱਚਿਆਂ ਨੂੰ ਚੜ੍ਹਾਇਆ ਜਾਵੇ ਤੇ ਉਤਾਰਿਆ ਜਾਵੇ, ਬਾਅਦ ਵਿੱਚ ਕੰਡਕਟਰ ਬੱਸ ਦੇ ਵਿੱਚ ਚੜ੍ਹੇ। ਤੇ ਬੱਸ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਨੂੰ ਇਹ ਵੀ ਚੈੱਕ ਕਰਨਾ ਚਾਹੀਦਾ ਕਿ ਮੈਡੀਕਲ ਬਾਕਸ ਹੈ ਜਾਂ ਕੋਈ ਸੇਫਟੀ ਬੱਸ ਦੇ ਵਿੱਚ ਹੈ। ਤੇ ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਮੈਂ ਤੁਹਾਡਾ ਵੀਰ Bagha Johal, Bhajpa ਜ਼ਿਲ੍ਹਾ SC Morcha general secretary, ਕਿ ਆਪਾਂ ਜੋ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ, ਅਸੀਂ ਆਪਣੇ ਫਰਜ਼, ਆਪਣੀ ਡਿਊਟੀ ਨਿਭਾ ਰਹੇ ਹਾਂ। ਨਮਸਕਾਰ ਜੀ।